ਜਿੱਥੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਸੰਸਾਰ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੱਥੇ ਸੰਸਾਰ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰਾ ਗਹਿਣਾ। ਧੰਨ ਧੰਨ ਸੰਤ ਮਹਾਰਾਜ ਸੰਤ Baba atar Singh ji ਦੀ ਮਿੱਠੀ ਤੇ ਨਿੱਘੀ ਯਾਦ ਨੂੰ ਮਨਾ ਰਹੀ ਸਮੁੱਚੀ ਇਲਾਕਾ ਨਿਵਾਸੀ ਸੰਗਤ, ਜਿਨ੍ਹਾਂ ਦਾ ਸਹਿਯੋਗ ਧੰਨ ਧੰਨ ਸੰਤ ਬਾਬਾ ਹਰਬੇਅੰਤ ਸਿੰਘ ਜੀ ਮਹਾਂਪੁਰਖ ਔਰ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਮਹਾਂਪੁਰਸ਼ਾਂ ਦਾ ਜੋ ਪਿਆਰ ਹੈ, ਯਾਦ ਹੈ, ਹਰ ਸਾਲ ਆਪ ਸੰਗਤਾਂ ਮਨਾਉਂਦੇ ਹੋ। ਆਓ ਪਿਆਰਿਓ, ਸਤਿਗੁਰੂ ਜੀ ਦੀ ਬਾਣੀ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਨਾਮ ਜਪਣ ਵਾਲਿਆਂ ਦੀ।